ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਗੱਭਣ ਮੈਂਹ ਦਿਖਾਉਣੀ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਸੁਖਵੀਰ ਸਿੰਘ, ਪਿੰਡ ਚੰਨਣਵਾਲ।
ਠੀਕ ਹੈ, ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ।
ਹਾਂ ਵੀਰੇ, ਜ਼ਿਲ੍ਹਾ ਬਰਨਾਲਾ।
ਜੀ, ਮੋਬਾਈਲ ਨੰਬਰ ਬਾਈ ਜੀ ਆਪਣਾ?
9877547271।
98775
47271।
47271।
ਹਾਂ ਵੀਰੇ।
ਜਿਹੜੇ ਆਪਾਂ ਮੱਝ ਦੇਖ ਰਹੇ ਹਾਂ ਵੀਰੇ, ਸੂਆ ਕਿਹੜਾ ਸੂ ਰਹੀ ਹੈ ਜੀ ਇਹ?
ਵੀਰੇ, ਤੀਜਾ ਸੂਆ ਸੂ ਰਹੀ ਆ।
ਤੀਜਾ ਸੂਆ ਸੂ ਰਹੀ ਆ। ਤੇ ਅੱਜ ਇਹਦੇ ਸੂਣ ਦੇ ਵਿੱਚ ਦਿਨ ਕਿੰਨੇ ਬਾਕੀ ਪਏ?
ਅੱਜ ਵੀਰੇ 10 ਦਿਨ ਬਾਕੀ ਆ।
ਅੱਛਾ, 10 ਦਿਨ ਅਜੇ ਸੂਣ ਦੇ ਵਿੱਚ ਬਾਕੀ ਆ। ਤੇ ਦੂਜੇ ਸੂਏ ਦੁੱਧ ਇਹਨੇ ਕਿੰਨਾ ਕੁ ਦਿੱਤਾ?
ਵੀਰੇ, 13-14 ਕਿਲੋ ਦੁੱਧ ਦਿੱਤਾ ਦੂਜੇ ਸੂਏ।
ਅੱਛਾ, ਦੂਜੇ ਸੂਏ ਕਹਿੰਦੇ ਭਾਵ 13 ਕਿਲੋ ਤੋਂ ਅਬੱਬ ਚੱਲਦੀ ਰਹੀ ਆ।
ਹਾਂ ਵੀਰੇ।
ਅੱਜ 10 ਦਿਨ ਬਾਕੀ ਆ। ਤੇ ਚੋਣ ਚਵਾ ਦੀ ਕਿਵੇਂ ਆ, ਨਰਮ?
ਚੋਣ ਚਵਾਂ ਵੀਰੇ ਇੱਕ ਨੰਬਰ ਆ।
ਜੀ, ਕੋਈ ਭਾਰ ਪਿੱਛੇ ਸ਼ਿਕਾਇਤ ਨਹੀਂ ਕੋਈ?
ਜਮਾਂ ਹੀ ਨਹੀਂ।
ਸੀਮਨ ਚੰਗਾ ਲੱਗਿਆ ਵਾ?
ਹਾਂ ਵੀਰੇ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ 140।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਹਾਂ ਵੀਰੇ, ਮਾਣ ਤਾਨ ਕਰਦਾ।
ਜੀ, ਕਹਿੰਦਾ ਭਾਵ ਅੱਜ 10 ਦਿਨ ਬਾਕੀ ਆ, 14 ਕੁ ਕਿਲੋ ਦੁੱਧ ਮੰਨ ਕੇ ਬੰਦਾ ਖਰੀਦ ਲੇ।
ਹਾਂ ਵੀਰੇ, ਕੋਈ ਮਰਜ਼ੀ।
ਜੀ, ਤੇ ਬਾਕੀ ਥਣਾਂ ਥੁਣਾਂ ਦੀ ਬਿਲਕੁਲ ਓਕੇ ਆ।
ਜਮਾ ਓਕੇ ਆ।
1.40 ਚੋਂ ਮਾਣ ਤਾਨ ਹੋ ਜੂਗਾ ਮੌਕੇ ਤੇ।
ਹਾਂ ਵੀਰੇ, ਹੋ ਜੂਗਾ।
ਤੋਰੀ ਬਾਹਰ ਨੂੰ। ਸੋ ਵੀਰੇ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਤੀਜਾ ਸੂਆ ਮੈਂਹ ਸੂ ਰਹੀ ਆ, ਸੂਣ ਦੇ ਵਿੱਚ ਅੱਜ ਇਹਦੇ 10 ਦਿਨ ਬਾਕੀ ਪਏ ਆ। ਸੋ ਲੇਵਾ ਵਗੈਰਾ ਦੇਖ ਸਕਦੇ, ਸੋਹਣਾ ਬਿਲਕੁਲ ਫਿੱਟ ਫਾਟ ਕੰਪੈਕਟ ਹਵਾਨਾ। ਤੇ ਲੇਵਾ ਤਾਂ ਫਿਰ ਬਾਈ ਜਮਾਂ ਸੂ ਤੱਕ ਠੋਕ ਦੂ ਜਮਾਂ, ਹਨਾ?
ਹਾਂ ਹਾਂ ਵੀਰੇ, ਜਦੋਂ ਸੂਣ ਤੇ ਆ ਗਈ ਜਮਾ ਪੂਰੀ ਬਣ ਜਾਣਾ ਇਹਨੇ।
ਸੋ ਥੋੜੀ ਜੀ, ਸੋ ਸਿੰਗ ਮੂੰਹ ਮੱਥਾ ਤੇ ਬਾਕੀ ਸ਼ਾਂਤ ਸੁਭਾਅ ਦੀ, ਸਮੀ ਪਲੀ ਵੀ ਚੰਗੀ ਹੈ। ਸੋ ਥਣ ਸੋਹਣਾ ਮੁੱਠੀ ਵਾਲਾ, ਵਧੀਆ ਸਾਈਜ਼ ਵਾਲਾ ਥਣ ਆ, ਕੋਈ ਇਹ ਨਹੀਂ ਗੱਲ ਵੀ ਚਿਚੜੀ ਥਣ ਤੇ ਬੜਾ ਜ਼ਿਆਦਾ ਲੰਬਾ ਥਣ ਬਿਲਕੁਲ।
ਧਾਰ ਵੀਰੇ ਬਾਹਲੀ ਪੋਲੀ ਧਾਰ ਆ।
ਜੀ, ਤੇ ਬਾਕੀ ਲੇਵਾ ਬਿਲਕੁਲ ਪੂਰਾ ਸਾਫ ਸੁਥਰਾ। ਤੀਜਾ ਸੂਆ ਸੂ ਰਹੀ ਆ, ਮੁੱਲ ਆ ਗਿਆ ਇਹਦਾ 1,40,000 ਰੁਪਿਆ। ਸੋ ਮਿਲਕ ਵੇਨ ਵਗੈਰਾ ਵੀ ਸੋਹਣੀ ਚੰਗੀ ਦਿਖਾਈ ਦਿੰਦੀ ਆ। ਤੇ 1,40,000 ਜੋ ਮੌਕੇ ਤੇ ਮਾਣ ਤਾਨ ਹੋ ਜਾਊਗਾ, ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ।
ਠੰਡੀ ਹੈ ਵੀਰੇ।
ਜੀ, ਕਹਿੰਦਾ ਵਾ ਹੱਥ ਬੱਲਾ ਜਿਵੇਂ ਮਰਜ਼ੀ ਫਿਰ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਹਾਂ ਵੀਰੇ, ਚਾਹੇ ਜਵਾਕ ਚੋਈ ਜਾਣ ਯਾਰ।
ਜੀ, ਨੰਬਰ ਬੋਲਿਓ ਭਰਾ ਆਪਣਾ।
9877547271।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।